ਹਾਂਜੀ, ਲੋਕ ਗੀਤ Era ਗਰੁੱਪ ਦੇ ਸਰੋਤਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਅਸੀਂ ਜਿਹੜਾ ਸਾਡਾ ਗਰੁੱਪ ਭੈਣਾਂ ਦਾ ਇਕੱਠਾ ਹੋਇਆ, ਅਸੀਂ ਪੁਰਾਣਾ ਜਿਹੜਾ ਪੁਰਾਣੇ ਗੀਤ ਹੀ ਗਾ ਰਹੇ ਹਾਂ। ਕਹਿੰਦੇ ਲੋਕ ਗੀਤ ਤਾਂ ਵੈਸੇ ਕਦੇ ਪੁਰਾਣੇ ਨਹੀਂ ਹੁੰਦੇ, ਤੇ ਜਿੰਨਾ ਵੀ ਇਹਨਾਂ ਨੂੰ ਸੁਣੋ ਉਨਾ ਹੀ ਜਿਹੜਾ ਇਹਨਾਂ ਦਾ ਰਸ ਜਿਹੜਾ ਵੱਧਦਾ ਜਾਂਦਾ, ਕਿਉਂਕਿ ਇਹ ਕਿਸੇ ਦਾ ਨਿੱਜੀ ਸਰਮਾਇਆ ਨਹੀਂ। ਇਹਨਾਂ ਨੂੰ ਲੋਕ ਗੀਤ ਇਸ ਲਈ ਕਿਹਾ ਜਾਂਦਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਿਉਂਕਿ ਇਹ ਲੋਕਾਂ ਦੇ ਵਿੱਚੋਂ ਉਪਜੇ, ਲੋਕਾਂ ਦੇ ਵਿੱਚੋਂ ਰਚੀਆਂ ਹੋਈਆਂ ਆਪਣੀਆਂ ਸਾਰੀਆਂ ਰਚਨਾਵਾਂ ਨੇ। ਅਸੀਂ ਮੈਂ ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ, ਪੁਰਾਣਾ ਬਹੁਤ ਹੀ ਸੋਹਣਾ ਜਿਹੜਾ ਲੋਕ ਗੀਤ ਅਸੀਂ ਪੇਸ਼ ਕਰਨ ਲੱਗੇ ਹਾਂ ਜੀ। ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਪਹਿਲੀ ਪਹਿਲੀ ਵਾਰ ਮੈਨੂੰ ਨਾਈ ਲੈਣ ਆ ਗਿਆ, ਪਹਿਲੀ ਪਹਿਲੀ ਵਾਰ ਮੈਨੂੰ ਨਾਈ ਲੈਣ ਆ ਗਿਆ।
ਨਾਈ ਦੇ ਨਾਲ ਮੇਰੀ
ਜਾਂਦੀ ਏ ਬਲਾ, ਘੁੰਡ ਚੁੱਕਿਆ ਨਾ ਜਾਏ, ਮੂੰਹ ਬੋਲਿਆ ਨਾ ਜਾਏ, ਮੁੰਡਾ ਖੋਲਿਆ ਨਾ ਜਾਏ।
ਨਾਈ
ਵੇ ਨਾਈ ਬੜਾ ਸ਼ਦਾਈ, ਮੈਂ ਇਹਦੇ ਨਾਲ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਦੂਜੀ ਦੂਜੀ ਵਾਰ ਮੈਨੂੰ ਸਹੁਰਾ ਲੈਣ ਆ ਗਿਆ, ਦੂਜੀ ਦੂਜੀ ਵਾਰ ਮੈਨੂੰ ਸਹੁਰਾ ਲੈਣ ਆ ਗਿਆ। ਸਹੁਰੇ ਦੇ ਨਾਲ ਮੇਰੀ ਜਾਂਦੀ ਏ ਬਲਾ, ਘੁੰਡ ਚੁੱਕਿਆ ਨਾ ਜਾਏ, ਮੂੰਹ ਬੋਲਿਆ ਨਾ ਜਾਏ, ਕੁੰਡਾ ਖੋਲਿਆ ਨਾ ਜਾਏ। ਸਹੁਰਾ ਵੇ ਸਹੁਰਾ ਜਵਾਨ ਦਾ ਕੌੜਾ, ਮੈਂ ਇਹਦੇ ਨਾਲ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਤੀਜੀ ਤੀਜੀ ਵਾਰ ਮੈਨੂੰ ਜੇਠ ਲੈਣ ਆ ਗਿਆ, ਤੀਜੀ ਤੀਜੀ ਵਾਰ ਮੈਨੂੰ ਜੇਠ ਲੈਣ ਆ ਗਿਆ। ਜੇਠ ਦੇ ਨਾਲ ਮੇਰੀ ਜਾਂਦੀ ਏ ਬਲਾ, ਘੁੰਡ ਚੁੱਕਿਆ ਨਾ ਜਾਏ, ਮੂੰਹ ਬੋਲਿਆ ਨਾ ਜਾਏ, ਕੁੰਡਾ ਖੋਲਿਆ ਨਾ ਜਾਏ। ਜੇਠ ਆਵੇ ਜੇਠ ਦਾ ਮੋਟਾ ਪੇਟ, ਮੈਂ ਇਹਦੇ ਨਾਲ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਚੌਥੀ ਚੌਥੀ ਵਾਰ ਮੈਨੂੰ ਦਿਓਰ ਲੈਣ ਆ ਗਿਆ, ਚੌਥੀ ਚੌਥੀ ਵਾਰ ਮੈਨੂੰ ਦਿਓਰ ਲੈਣ ਆ ਗਿਆ। ਦਿਓਰ ਦੇ ਨਾਲ ਮੇਰੀ ਜਾਂਦੀ ਏ ਬਲਾ, ਘੁੰਡ ਚੁੱਕਿਆ ਨਾ ਜਾਏ, ਮੂੰਹ ਬੋਲਿਆ ਨਾ ਜਾਏ, ਕੁੰਡਾ ਖੋਲਿਆ ਨਾ ਜਾਏ। ਦਿਓਰ ਵੇ ਦਿਓਰ ਤਾਂ ਦਿਲ ਦਾ ਚੋਰ, ਮੈਂ ਇਹਦੇ ਨਾਲ ਨਹੀਂ ਜਾਣਾ। ਦਿਓਰ ਵੇ ਦਿਓਰ ਤਾਂ ਦਿਲ ਦਾ ਚੋਰ, ਮੈਂ ਇਹਦੇ ਨਾਲ ਨਹੀਂ ਜਾਣਾ।
ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਪੰਜਵੀਂ ਵਾਰ ਮੈਨੂੰ ਆਪ ਲੈਣ ਆ ਗਿਆ, ਪੰਜਵੀਂ ਵਾਰ ਮੈਨੂੰ ਆਪ ਲੈਣ ਆ ਗਿਆ। ਤੁਰ ਜਾਣਾ, ਤੁਰ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਤੁਰ ਜਾਣਾ। ਤੁਰ ਜਾਣਾ, ਤੁਰ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਤੁਰ ਜਾਣਾ। ਘੁੰਡ ਚੁੱਕਿਆ ਵੀ ਜਾਏ, ਮੂੰਹ ਬੋਲਿਆ ਵੀ ਜਾਏ, ਕੁੰਡਾ ਖੋਲਿਆ ਵੀ ਜਾਏ। ਘੁੰਡ ਚੁੱਕਿਆ ਵੀ ਜਾਏ, ਮੂੰਹ ਬੋਲਿਆ ਵੀ ਜਾਏ, ਕੁੰਡਾ ਖੋਲਿਆ ਵੀ ਜਾਏ। ਮਾਹੀਆ ਵੇ ਮਾਹੀਆ ਢੋਲ ਸਿਪਾਹੀਆ, ਮੈਂ ਤੇਰੇ ਨਾਲ ਤੁਰ ਜਾਣਾ। ਮਾਹੀਆ ਵੇ ਮਾਹੀਆ ਢੋਲ ਸਿਪਾਹੀਆ, ਮੈਂ ਤੇਰੇ ਨਾਲ ਤੁਰ ਜਾਣਾ। ਤੁਰ ਜਾਣਾ, ਤੁਰ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਤੁਰ ਜਾਣਾ। ਤੁਰ ਜਾਣਾ, ਤੁਰ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਤੁਰ ਜਾਣਾ। ਧੰਨਵਾਦ ਜੀ ਸਾਰੇ ਗਰੁੱਪ ਦਾ। ਪਲੀਜ਼ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ ਜੀ।
ਚਲੋ ਜੀ, ਓਕੇ।